ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਜ਼ਬਾ ਕੁਝ ਕਰ ਦਿਖਾਉਣ ਦਾ, ਜਿਸ ਦੇ ਮੁੱਖ ਸੇਵਾਦਾਰ ਸਿੰਘ ਸਾਹਿਬ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਜੋ ਕਿ ਸਾਡੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਨੇ। ਉਹਨਾਂ ਨੇ ਅੱਜ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੇ ਜਨਮ ਦਿਨ ਦੀਆਂ ਖੁਸ਼ੀਆਂ ਦੇ ਵਿੱਚ ਬੂਟਿਆਂ ਦਾ ਲੰਗਰ ਲਗਾਇਆ ਅਤੇ ਜਲ ਜੀਰੇ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਆ। ਸੋ ਬਹੁਤ ਹੀ ਭਰਵਾਂ ਹੁੰਗਾਰਾ ਸੰਗਤਾਂ ਦਾ ਅਤੇ ਅਸੀਂ ਵੀ ਇੱਥੇ ਹਾਜ਼ਰੀ ਲਵਾਉਣ ਪਹੁੰਚ ਸੇਵਾਦਾਰਾਂ ਦਾ ਜਜ਼ਬਾ ਦੇਖ ਕੇ ਸਾਡਾ ਵੀ ਬੜਾ ਮਨ ਖੁਸ਼ ਹੋਇਆ। ਸੋ ਅਸੀਂ ਆਪਣੇ ਵੱਲੋਂ ਸਮੁੱਚੀ ਗ੍ਰਾਮ ਪੰਚਾਇਤ ਤੇ ਨਗਰ ਨਿਵਾਸੀਆਂ ਕੰਨੀਓਂ, ਇਲਾਕਾ ਨਿਵਾਸੀਆਂ ਵੱਲੋਂ, ਜਿੱਥੇ ਬਾਬਾ ਜੀ ਨੂੰ ਅਤੇ ਸਮੁੱਚੀ ਟੀਮ ਬੰਤ ਘੁਡਾਣੀ ਜੀ ਖੜ੍ਹੇ ਨੇ, ਡਾਕਟਰ ਸਾਹਿਬ ਖੜ੍ਹੇ ਨੇ, ਸਾਡੇ ਛੋਟੇ ਵੀਰ ਮਿਸਤਰੀ ਸਾਹਿਬ ਖੜ੍ਹੇ ਨੇ ਤੇ ਐਸਆਈ ਸਾਹਿਬ ਰਿਟਾਇਰ ਸਾਹਿਬ ਖੜ੍ਹੇ ਨੇ, ਸਾਰਿਆਂ ਦਾ ਮੈਂ ਲੰਬੜਦਾਰ ਜੀ ਖੜ੍ਹੇ ਨੇ, ਅਵਤਾਰ ਵੀਰਾ ਖੜ੍ਹਾ, ਸਾਰਿਆਂ ਦਾ ਕੋਟਨ ਕੋਟ ਪੰਚ ਸਾਹਿਬ ਬਿੱਲਾ ਪੰਛੀ ਜੀ ਖੜ੍ਹੇ ਨੇ, ਲਾਲ ਚੰਦ ਜੀ ਖੜ੍ਹੇ ਨੇ। ਸੋ ਜਿਨ੍ਹਾਂ ਦਾ ਵੀ ਮੈਂ ਨਾਂ ਨਹੀਂ ਜਾਣਦਾ, ਜਿੰਨੇ ਵੀ ਵੀਰਾਂ ਨੇ ਤਨ ਮਨ ਧਨ ਨਾਲ ਸੇਵਾ ਕੀਤੀ ਆ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਇਹਨਾਂ ਨੂੰ ਇਸ ਉਪਰਾਲੇ ਲਈ ਵਧਾਈ ਦਿੰਦਾ ਅਤੇ ਵਿਸ਼ਵਾਸ ਦਿਵਾਉਣਾ ਅੱਗਿਓਂ ਅੱਗੇ ਤੋਂ ਅਸੀਂ ਵੀ ਵੱਧ ਚੜ੍ਹ ਕੇ ਇਹਨਾਂ ਨਾਲ ਸਹਿਯੋਗ ਕਰਾਂਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਇੱਕ ਨਹੀਂ ਕਰਨਾ।
ਚਾਹੇ ਲਾ ਲਓ। ਸਵਾਲ ਕਰੋਗੇ ਜੀ? ਅੱਜ ਕਰਮਸਰ ਰਾੜਾ ਸਾਹਿਬ ਵਾਲੇ ਸੰਤ ਸੰਤ ਬਾਬਾ ਈਸਰ ਸਿੰਘ ਜੀ, ਉਹਨਾਂ ਦਾ ਇੱਕ ਸੌ ਵੀਹਵਾਂ ਪ੍ਰਕਾਸ਼ ਦਿਹਾੜਾ ਅੱਜ ਪੂਰੀ ਦੁਨੀਆ ਦੇ ਵਿੱਚ ਬੜੀ ਸਰਧਾ ਭਾਵਨਾ, ਬੜੇ ਆਦਰ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ। ਉਸੇ ਭਾਵਨਾ ਤਹਿਤ ਨਗਰ ਘੁਡਾਣੀ ਕਲਾਂ ਦੇ ਵਿੱਚ ਵੀ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਜਜ਼ਬਾ ਕੁਝ ਕਰ ਦਿਖਾਉਂਦੀ ਟੀਮ ਘੁਡਾਣੀ ਕਲਾਂ ਵੱਲੋਂ ਅਤੇ ਸਮੂਹ ਨਗਰ ਘੁਡਾਣੀ ਕਲਾਂ ਦੀ ਪੰਚਾਇਤ ਤੇ ਨੌਜਵਾਨਾਂ ਵੱਲੋਂ, ਜਿੱਥੇ ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਅੱਜ ਠੰਡੇ ਮਿੱਠੇ ਜਲ ਦੀ ਜਲ ਜੀਰੇ ਦੀ ਛਬੀਲ ਲਗਾਈ ਗਈ ਆ, ਉੱਥੇ ਹੀ ਟੀਮ ਵੱਲੋਂ ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਬੂਟੇ ਵੀ ਵੰਡੇ ਜਾ ਰਹੇ ਨੇ। ਸੋ ਜਿਹੜੀਆਂ ਸੰਗਤਾਂ ਆ ਕੇ ਜਲ ਛਕ ਰਹੀਆਂ ਨੇ, ਸਾਡੀ ਟੀਮ ਵੱਲੋਂ ਉਹਨਾਂ ਨੂੰ ਬੂਟੇ ਵੀ ਵੰਡੇ ਜਾ ਰਹੇ ਨੇ। ਸੋ ਸਾਡੀ ਸੰਸਥਾ ਵੱਲੋਂ ਇਹ ਪ੍ਰੇਰਨਾ ਵੀ ਜਿਹੜਾ ਵੀ ਕੋਈ ਵੀਰ ਸਾਡਾ ਇਸ ਸੰਸਥਾ ਤੋਂ ਬੂਟੇ ਲੈ ਕੇ ਜਾਂਦਾ, ਉਹ ਬੂਟਾ ਜ਼ਰੂਰ ਲਗਵਾਵੇ। ਇਹੀ ਸੰਤ ਬਾਬਾ ਈਸਰ ਸਿੰਘ ਜੀ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਸੋ ਸਾਡੇ ਨਾਲ ਨਗਰ ਘੁਡਾਣੀ ਕਲਾਂ ਦੇ ਸਰਪੰਚ ਸਾਹਿਬ ਸਰਦਾਰ ਗੁਰਿੰਦਰ ਸਿੰਘ ਜੀ, ਉਹਨਾਂ ਦਾ ਵੀ ਸਾਡੀ ਟੀਮ ਨੂੰ ਵੱਡੇ ਪੱਧਰ ਤੇ ਸਹਿਯੋਗ ਰਿਹਾ। ਅੱਜ ਵੀ ਉਹਨਾਂ ਦਾ ਬਹੁਤ ਸਾਨੂੰ ਸਹਿਯੋਗ ਮਿਲਿਆ। ਸਰਦਾਰ ਅਵਤਾਰ ਸਿੰਘ ਜੀ ਅਤੇ ਹੋਰ ਸਾਡੀ ਟੀਮ ਦੇ ਜਿਹੜੇ ਮੁੱਖ ਆਗੂ ਨੇ, ਗੁਰਦੁਆਰਾ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ, ਜਿਹੜੇ ਕਿ ਸੰਸਥਾ ਦੇ ਆਗੂ ਨੇ, ਉਹ ਵੀ ਵੱਡੇ ਪੱਧਰ ਤੇ ਅੱਗੇ ਹੋ ਕੇ ਸੇਵਾਵਾਂ ਨਿਭਾਉਂਦੇ ਆ ਰਹੇ ਨੇ, ਉਹ ਵੀ ਸਾਡੇ ਨਾਲ ਨੇ। ਸੋ ਮੈਂ ਇੱਕ ਵਾਰ ਫੇਰ ਸਾਡੀ ਟੀਮ ਵੱਲੋਂ ਸਾਰੇ ਵੀਰਾਂ ਦਾ, ਸਮੁੱਚੀ ਹਾਜ਼ਰੀਨ ਦਾ, ਸਮੁੱਚੀ ਗ੍ਰਾਮ ਪੰਚਾਇਤ ਦਾ ਅਸੀਂ ਆਪਣੇ ਵੱਲੋਂ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਜ਼ਬਾ ਕੁਝ ਕਰ ਦਿਖਾਉਣ ਦਾ ਟੀਮ ਘੁਡਾਣੀ ਕਲਾਂ ਮਿਸ਼ਨ ਵਾਤਾਵਰਨ ਬਚਾਓ, ਪਾਣੀ ਪੰਛੀ ਬਚਾਓ, ਆਪਣਾ ਫਰਜ਼ ਨਿਭਾਓ ਦੇ ਤਹਿਤ ਕਈ ਸਾਲਾਂ ਤੋਂ ਇਹ ਟੀਮ ਜਜ਼ਬਾ ਲੈ ਕੇ ਮੂਹਰੇ ਆ ਰਹੀ ਹੈ। ਸੋ ਧੰਨ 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 ਸ਼੍ਰੀ ਮਾਨ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੇ ਉਹਨਾਂ ਦੇ ਪ੍ਰਕਾਸ਼ ਦਿਹਾੜੇ ਮੁੱਖ ਰੱਖਦਿਆਂ ਹੋਇਆਂ ਪਿਛਲੇ ਸਾਲਾਂ ਵਿੱਚ ਵੀ ਜਿਵੇਂ ਖੀਰ ਦਾ ਲੰਗਰ ਲਗਾਇਆ ਸੀ, ਐਤਕੀ ਅਸੀਂ ਸਾਰੇ ਨਾਲ ਮਿਲ ਕੇ ਨਗਰ ਪੰਚਾਇਤ ਦੇ ਸਰਪੰਚ ਸਾਹਿਬ ਅਤੇ ਸਮੂਹ ਸੰਗਤਾਂ ਨੇ ਸੇਵਾਦਾਰ ਰਲ ਕੇ ਨਾਲ ਬੂਟਿਆਂ ਦਾ ਲੰਗਰ ਵੀ ਲਗਾਇਆ ਹੈ। ਸੋ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਰਪੰਚ ਸਾਹਿਬ ਤੇ ਨਗਰ ਪੰਚਾਇਤ ਸਾਡੀ ਸੰਸਥਾ ਦਾ ਸਹਿ- ਜਿੰਨੇ ਸਹਿਯੋਗ ਕਰ ਰਹੇ ਨੇ, ਬਹੁਤ ਖੁਸ਼ੀ ਹੁੰਦੀ ਹੈ ਅਤੇ ਸਾਰੇ ਨਗਰ ਨਿਵਾਸੀਆਂ ਨੂੰ, ਸੰਗਤਾਂ ਨੂੰ, ਨਗਰ ਪੰਚਾਇਤ ਨੂੰ ਮਹਾਂਪੁਰਸ਼ਾਂ ਦੇ ਜਨਮ ਦਿਹਾੜਿਆਂ ਦੀਆਂ ਲੱਖ ਲੱਖ ਵਧਾਈਆਂ ਹੋਵਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।